ਹੁਣ ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੋਂ ਦੇ ਕਾਲਗੜ੍ਹ ਗੁਰਦੁਆਰਾ ਸਾਹਿਬ ਨੇੜੇ ਫਾਇਰਿੰਗ ਹੋਈ ਹੈ। ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਤੇ ਫਾਇਰਿੰਗ ਕੀਤੀ ਹੈ। ਵਾਰਦਾਤ ਦੇ ਵਿੱਚ ਮਹਿਲਾ ਸਣੇ ਤਿੰਨ ਦੀ ਮੌਤ ਹੋ ਚੁੱਕੀ ਹੈ। ਜ਼ਖਮੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਫਿਰੋਜ਼ਪੁਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਦੇ ਉੱਤੇ ਫਾਇਰਿੰਗ ਕਰ ਦਿੱਤੀ, ਜਿਸ ਦੇ ਵਿੱਚ ਤਿੰਨ ਦੀ ਮੌਤ ਹੋ ਚੁੱਕੀ ਹੈ। ਵਾਰਦਾਤ 'ਚ ਮਹਿਲਾ ਸਣੇ ਤਿੰਨ ਦੀ ਮੌਤ ਹੋਈ ਹੈ। ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਦੇ ਉੱਤੇ ਫਾਇਰਿੰਗ ਕਰ ਦਿੱਤੀ। ਤਾਂ ਮੌਕੇ ਦੀ ਇਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬੁਰੇ ਤਰੀਕੇ ਦੇ ਨਾਲ ਬੇਹੱਦ ਗੰਭੀਰ ਇਹ ਮਾਮਲਾ ਹੈ, ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹਮਲਾਵਰਾਂ ਦੇ ਵੱਲੋਂ। ਫਿਰੋਜ਼ਪੁਰ ਦੇ ਕਾਲਗੜ੍ਹ ਗੁਰਦੁਆਰਾ ਸਾਹਿਬ ਨੇੜੇ ਇਹ ਵਾਰਦਾਤ ਵਾਪਰੀ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਵੀ ਤੁਹਾਨੂੰ ਨਜ਼ਰ ਆ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ ਇਸ ਪੂਰੇ ਮਾਮਲੇ ਦੀ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕਾਰ ਦੇ ਉੱਤੇ ਜਿਹੜੇ ਗੋਲੀਆਂ ਦੇ ਨਿਸ਼ਾਨ ਵੇਖੇ ਜਾ ਰਹੇ ਨੇ। ਤਾਂ ਮੇਰੇ ਸਹਿਯੋਗੀ ਸਰਬਜੀਤ ਵੀ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਤਾਂ ਸਰਬਜੀਤ, ਕੀ ਪੂਰਾ ਮਾਮਲਾ ਹੈ, ਕਦੋਂ ਦਾ ਇਹ ਘਟਨਾਕ੍ਰਮ ਹੈ, ਕਿ ਬਦਮਾਸ਼ਾਂ ਦੀ ਪਛਾਣ ਹੋ ਸਕੀ ਹੈ?
ਅਮਨ, ਮੈਂ ਦੱਸਣਾ ਚਾਹਾਂਗਾ ਵੀ ਇੱਕ ਵੀ ਦਿਲ ਦਹਿਲਾ ਦੇਣ ਵਾਲੀ ਜਿਹੜੀ ਆ ਘਟਨਾ ਜਿਹੜੀ ਵਾਪਰੀ ਆ ਫਿਰੋਜ਼ਪੁਰ ਦੇ ਵਿੱਚ, ਕਾਲਗੜ੍ਹ ਸਾਹਿਬ ਗੁਰਦੁਆਰਾ ਉਹਦੇ ਬਿਲਕੁਲ ਬਾਹਰ ਜਿਹੜੀ ਆ ਇਹ ਘਟਨਾ ਵਾਪਰੀ ਆ ਤੇ ਇੱਕ ਮੋਟਰਸਾਈਕਲ ਤੇ ਤਿੰਨ ਲੋਕ ਸਵਾਰ ਦੱਸੇ ਜਾ ਰਹੇ ਨੇ ਵੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ। ਚਾਰ ਪੰਜ ਲੋਕ ਸੀ ਜਿਹੜੇ ਕਾਰ ਸਵਾਰ ਦੇ ਵਿੱਚ ਸੀਗੇ। ਕਾਰ ਸਵਾਰ ਦੇ ਜਿਹੜੀ ਫਾਇਰਿੰਗ ਹੋਈ ਆ ਉਹਨਾਂ ਵਿੱਚੋਂ ਪੰਜਾਂ ਚੋਂ ਤਿੰਨ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਆ, ਯਾਨੀ ਕਿ ਦੋਵਾਂ ਦਾ ਜਿਹੜਾ ਇਲਾਜ ਚੱਲਦਾ ਪਿਆ।
ਹੂੰ ਜੀ
ਜਿਨ੍ਹਾਂ ਤਿੰਨਾਂ ਦੀ ਮੌਤ ਹੋਈ ਆ ਉਹਨਾਂ ਵਿੱਚ ਇੱਕ ਦੀ ਲੜਕੀ ਵੀ ਸ਼ਾਮਲ ਹੈਗੀ ਆ, ਜਿਹੜਾ ਦਸ ਦਿਨ ਬਾਅਦ ਜਿਹੜਾ ਵਿਆਹ ਰੱਖਿਆ ਹੋਇਆ ਸੀਗਾ, ਲੇਕਿਨ ਉਹ ਵੀ ਇਸ ਜਿਹੜੇ ਗੋਲੀਬਾਰੀ ਦਾ ਸ਼ਿਕਾਰ ਹੋ ਗਈ। ਵੀ ਕਹਿ ਸਕਦੇ ਹਾਂ ਵੀ ਕਿੰਨੀ ਦਲੇਰੀ ਦੇ ਨਾਲ ਚਹਿਲ ਪਹਿਲ ਵਾਲੀ ਜਿਹੜੀ ਜਗ੍ਹਾ ਦੇ ਉੱਤੇ ਇਹਨਾਂ ਜਿਹੜੇ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਆ ਉਹ ਇੱਕ ਦਿਲ ਦਹਿਲਾ ਦੇਣ ਵਾਲੀ ਸੀ, ਕਿਉਂਕਿ ਇਹ ਜਦੋਂ ਘਟਨਾ ਵਾਪਰੀ ਆਸ-ਪਾਸ ਦੇ ਸਹਿਮ ਦਾ ਮਾਹੌਲ ਸੀਗਾ, ਕਾਫੀ ਲੋਕ ਉੱਥੇ ਮੌਜੂਦ ਸੀ। ਹੁਣ ਪੁਲਿਸ ਇਸ ਗੱਲ ਤੇ ਜਾਂਚ ਕਰਦੀ ਪਈ ਹੈ ਵੀ ਇਹ ਪੁਰਾਣੀ ਰੰਜਿਸ਼ ਹੈ ਤੇ ਜਾਂ ਕੋਈ ਗੈਂਗਵਾਰ ਹੈ ਘਟਨਾ ਜਿਹੜੀ ਵਾਪਰੀ ਹੈ, ਕਿਉਂਕਿ ਇਹ ਵੀ ਗੋਲੀਆਂ ਚਲਾਣੀਆਂ, ਕਿਉਂਕਿ ਬੜੀ ਨੇੜਿਓਂ ਗੋਲੀਆਂ ਜਿਹੜੀਆਂ ਚੱਲੀਆਂ ਦਿਖਾਈ ਦੇ ਰਹੀਆਂ, ਜਿਸ ਤਰ੍ਹਾਂ ਕਾਰ ਦੇ ਹਾਲਾਤ ਹੈ
ਜੀ
ਨੇ ਵੀ ਜਾਣੀ ਦੋਵੇਂ ਤਿੰਨੋਂ ਪਾਸੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਤਿੰਨ ਲੋਕਾਂ ਦੀ ਜਿਹੜੀ ਆ ਉਹ ਮੌਕੇ ਤੇ ਮੌਤ ਹੋ ਗਈ ਤੇ ਦੋਵਾਂ ਦਾ ਪ੍ਰਾਈਵੇਟ ਹਸਪੀਟਲ ਇਲਾਜ ਜਿਹੜਾ ਚੱਲਦਾ ਪਿਆ। ਕਹਿ ਸਕਦੇ ਹਾਂ ਵੀ ਫਿਰੋਜ਼ਪੁਰ ਵਿੱਚ ਕਾਨੂੰਨ ਵਿਵਸਥਾ ਬਿਲਕੁਲ ਦਮ ਤੋੜ ਚੁੱਕੀ ਆ, ਕਿਉਂਕਿ ਹਾਲਾਤ ਇਹੋ ਜਿਹੇ ਹੋ ਚੁੱਕੇ ਵੀ ਆਏ ਦਿਨ ਗੋਲੀਆਂ ਜਿਹੜੀਆਂ ਚੱਲਦੀਆਂ ਪਈਆਂ ਤੇ ਜਿਹੜੇ ਆਮ ਲੋਕ ਆ ਇਸ ਦਾ ਸ਼ਿਕਾਰ ਹੁੰਦੇ ਦਿਖਾਈ ਦੇ ਰਹੇ ਆ। ਤੇ ਬਦਮਾਸ਼ ਦੇ ਜਿਹੜੇ ਕਹਿ ਸਕਦੇ ਹਾਂ ਵੀ ਮਨਾਂ ਦੇ ਵਿੱਚੋਂ ਵੀ ਪੁਲਿਸ ਦਾ ਖੋਫ ਹੀ ਜਿਵੇਂ ਉਹ ਨਿਕਲ ਚੁੱਕਾ ਹੋਵੇ ਤੇ ਜਿਸ ਤਰ੍ਹਾਂ ਉਹ ਘਟਨਾ ਨੂੰ ਜਿਹੜੀ ਆ ਅੰਜਾਮ ਦਿੰਦੇ ਦਿਖਾਈ ਦੇ ਰਹੇ ਨੇ। ਅੱਜ ਜਿਹੜੀ ਘਟਨਾ ਵਾਪਰੀ ਆ ਉਹ ਕਾਫੀ ਦਿਲ ਦਹਿਲਾ ਦੇਣ ਵਾਲੀ।
ਸਰਬਜੀਤ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਜਾਣਕਾਰੀ ਦੇ ਰਹੇ ਹੋ, ਇਹ ਇਹ ਪੂਰਾ ਘਟਨਾਕ੍ਰਮ ਕਿਤੇ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਏਗਾ। ਤਾਂ ਕੋਈ ਬਦਮਾਸ਼ਾਂ ਦੀ ਫਿਲਹਾਲ ਤੱਕ ਪੁਲਿਸ ਨੂੰ ਜਾਣਕਾਰੀ ਮਿਲ ਸਕੀ ਹੈ ਕਿ ਕੌਣ ਸਨ ਬਦਮਾਸ਼, ਆਖਿਰ ਕਿਉਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਪੁਲਿਸ ਸੀਸੀਟੀਵੀ ਖੰਗਾਲਦੀ ਪਈ ਹੈ, ਲੇਕਿਨ ਜਿਸ ਤਰ੍ਹਾਂ ਉਹ ਜਗ੍ਹਾ ਹੈਗੀ ਆ ਉੱਥੇ ਸੀਸੀਟੀਵੀ ਲੱਗੇ ਦਿਖਾਈ ਨਹੀਂ ਦੇ ਰਹੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੇ ਆ ਉਹ ਸੀਸੀਟੀਵੀ ਨਹੀਂ ਲੱਗੇ ਹੋਏ ਤੇ ਛੋਟੀਆਂ-ਛੋਟੀਆਂ ਦੁਕਾਨਾਂ ਵੀ ਲੱਗਦਾ ਨਹੀਂ ਵੀ
ਜੀ।
ਗਲੀਆਂ ਜਿਨ੍ਹਾਂ ਦੇ ਵਿੱਚੋਂ ਜਿਹੜੇ ਨਿਕਲ ਕੇ ਲੋਕ ਆਏ ਨੇ ਉੱਥੋਂ ਸੀਸੀਟੀਵੀ ਖੰਗਾਲਦੀ ਪਈ ਹੈ ਤਾਂ ਕਿ ਉਹ ਬਦਮਾਸ਼ਾਂ ਦਾ ਕੋਈ ਨਿਸ਼ਾਨ ਮਿਲ ਜਾਵੇ, ਜਿਸ ਕਰਕੇ ਉਹਨਾਂ ਤੱਕ ਪਹੁੰਚਿਆ ਜਾ ਸਕੇ। ਲੇਕਿਨ ਹਜੇ ਤੱਕ ਪੁਲਿਸ ਦੇ ਜਿਹੜੇ ਆ ਵੀ ਕਹਿ ਸਕਦੇ ਸ਼ੁਰੂਆਤੀ ਜਿਹੜੀ ਜਾਂਚ ਵਿੱਚ ਪੁਲਿਸ ਦੇ ਜਿਹੜੇ ਹੱਥ ਹੈ ਉਹ ਖਾਲੀ ਨਜ਼ਰ ਆ ਰਹੇ ਆ ਤੇ ਬਦਮਾਸ਼ ਜਿਹੜੇ ਪੁਲਿਸ ਤੋਂ ਦੀ ਪਹੁੰਚ ਤੋਂ ਦੂਰ ਹੀ ਦਿਖਾਈ ਦੇ ਰਹੇ।
ਹੂੰ ਜਿਨ੍ਹਾਂ ਦੇ ਉੱਤੇ ਗੋਲੀ ਚਲਾਈ ਗਈ ਹੈ ਸਰਬਜੀਤ, ਉਹਨਾਂ ਦੀ ਪਛਾਣ ਹੋ ਸਕੀ ਹੈ? ਉਹ ਕੌਣ ਕੌਣ ਲੋਕ ਨੇ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਗਿਆ?
ਉਹ ਆਮ ਲੋਕ ਨੇ ਵੀ ਜਿਨ੍ਹਾਂ ਦੀ ਤਸਵੀਰਾਂ ਵੀ ਆਪਾਂ ਲੋਕਾਂ ਨੂੰ ਦਿਖਾ ਰਹੇ ਹਾਂ, ਆਮ ਲੋਕ ਨੇ ਵੀ ਜੋ ਘਰ ਦੇ ਵਿੱਚੋਂ ਜਦੋਂ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ ਉਹਦਾ ਸਮਾਨ ਲੈਣ ਵਾਸਤੇ ਘਰੋਂ ਕਾਰ ਤੇ ਬਾਜ਼ਾਰ ਵੱਲ ਨਿਕਲੇ ਸੀ।
ਜੀ
ਜਦੋਂ ਘਰੋਂ ਬਾਜ਼ਾਰ ਵੱਲ ਨਿਕਲੇ ਤੇ ਪਿੱਛੋਂ ਆ ਕੇ ਬਦਮਾਸ਼ਾਂ ਨੇ ਉਹਨਾਂ ਨੂੰ ਘੇਰਿਆ ਤੇ ਮੋਟਰਸਾਈਕਲ ਤੇ ਸਵਾਰ ਸੀ ਉਹ ਬਦਮਾਸ਼ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਉਹਨਾਂ ਨੂੰ ਜਿਹੜਾ ਤਿੰਨ ਲੋਕਾਂ ਨੂੰ ਤਾਂ ਜਿਹੜੀ ਆ ਵੀ ਮੌਤ ਹੋ ਗਈ ਹੈ ਤੇ ਦੋਹਾਂ ਦਾ ਇਲਾਜ ਜਿਹੜਾ ਚੱਲਦਾ ਪਿਆ। ਲੇਕਿਨ ਹਜੇ ਤੱਕ ਇਹ ਗੱਲ ਸਾਫ਼ ਨਹੀਂ ਹੋ ਪਾਈ ਵੀ ਆਖਿਰ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਹ ਗੈਂਗਵਾਰ ਸੀਗੀ ਜਾਂ ਪੁਰਾਣੀ ਰੰਜਿਸ਼ ਸੀ ਜਾਂ ਅਸਲ ਦੇ ਵਿੱਚ ਇਹਦੀ ਕਹਾਣੀ ਕੀ ਸੀ। ਪੁਲਿਸ ਸਾਰੇ ਐਂਗਲਾਂ ਤੇ ਜਿਹੜੀ ਜਾਂਚ ਕਰਦੀ ਪਈ ਆ, ਇਸ ਗੱਲ ਤੇ ਪਹੁੰਚਿਆ ਇਹ ਰੰਜਿਸ਼ ਕਾਰਨ ਇਹਨੂੰ ਅੰਜਾਮ ਦਿੱਤਾ। ਲੇਕਿਨ ਵੀ ਇਹ ਵੀ ਕਹਿ ਸਕਦੇ ਹਾਂ ਵੀ ਚਹਿਲ ਪਹਿਲ ਵਾਲੀ ਘਟਨਾ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਆਪਣੇ ਆਪ ਦੇ ਵਿੱਚ ਇੱਕ ਪੁਲਿਸ ਪ੍ਰਸ਼ਾਸਨ ਦੇ ਸਵਾਲ ਜ਼ਰੂਰ ਖੜਾ ਕਰਦੀਆਂ, ਕਿਉਂਕਿ ਕਿਸ ਤਰ੍ਹਾਂ ਜਿਹੜੀ ਕਾਨੂੰਨ ਵਿਵਸਥਾ ਵੀ ਲੋਕ ਆਪਣੇ ਘਰਾਂ ਤੋਂ ਜਦੋਂ ਬਾਹਰ ਨਿਕਲਦੇ ਆ ਤੇ ਉਹਨਾਂ ਨੂੰ ਇਹ ਉਮੀਦ ਨਹੀਂ ਹੁੰਦੀ ਅੱਜ ਦੇ ਟਾਈਮ ਦੇ ਵਿੱਚ ਕਿ ਉਹ ਆਪਣੇ ਆਪ ਨੂੰ ਸੇਫ ਘਰੇ ਦੁਬਾਰਾ ਦੇਖਣਗੇ ਜਾਂ ਨਹੀਂ ਦੇਖਣਗੇ।
ਹੂੰ
ਇਹ ਹਾਲਾਤ ਜਿਹੜੇ ਫਿਰੋਜ਼ਪੁਰ ਵਿੱਚ ਪੈਦਾ ਹੋ ਚੁੱਕੇ ਆ, ਕਿਉਂਕਿ ਜਿੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਉੱਥੇ ਫਾਇਰਿੰਗ ਵੀ ਜਿਹੜੀ ਆ ਅੰਨ੍ਹੇਵਾਹ ਹੁੰਦੀ ਦਿਖਾਈ ਦੇ ਰਹੀ।
ਸਰਬਜੀਤ, ਜਦੋਂ ਇਹ ਪੂਰਾ ਘਟਨਾਕ੍ਰਮ ਸਰਬਜੀਤ ਜਦੋਂ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਗੁਰਦੁਆਰਾ ਸਾਹਿਬ ਵੀ ਹੈ, ਦੁਕਾਨਾਂ ਵੀ ਨੇ, ਬੇਸ਼ੱਕ ਸੀਸੀਟੀਵੀ ਕੈਮਰਾ ਨਹੀਂ ਹੈ, ਪਰ ਕਿਸੇ ਸ਼ਖਸ ਦੇ ਵੱਲੋਂ, ਕਿਸੇ ਦੇ ਵੱਲੋਂ ਵੇਖਿਆ ਗਿਆ ਜਦੋਂ ਇਹ ਬਦਮਾਸ਼ ਆਏ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਤੇ ਪੁਲਿਸ ਨੇ ਉਸੇ ਕੜੀ ਤੇ ਗੱਲ ਕਰ ਜਾਂਚ ਕਰਦੀ ਪਈ ਆ ਵੀ ਲੋਕਾਂ ਨੇ ਲੋਕਾਂ ਨੇ ਦੱਸਿਆ, ਸੂਤਰਾਂ ਦੀ ਗੱਲ ਕਰ ਸਕਦੇ ਆ ਵੀ ਸੂਤਰਾਂ ਨੇ ਦੱਸਿਆ ਵੀ ਇੱਕ ਮੋਟਰਸਾਈਕਲ ਤੇ ਤਿੰਨ ਲੋਕ ਸਵਾਰ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ।
ਜੀ
ਤੇ ਉਹ ਉਸੇ ਆਧਾਰ ਤੇ ਪੁਲਿਸ ਜਿਹੜੀ ਆ ਉਹ ਜਾਂਚ ਕਰਦੀ ਪਈ ਆ ਤੇ ਉਹਨਾਂ ਕੋਈ ਪੁੱਛਗਿੱਛ ਕਰਦੀ ਪਈ ਆ ਵੀ ਆਖਿਰ ਉਹ ਮੋਟਰਸਾਈਕਲ ਸਵਾਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਕਿੱਧਰਲੇ ਪਾਸੇ ਗਏ ਨੇ ਤੇ ਉੱਥੋਂ ਇਹ ਲੋਕ ਕਿਹੜੀ ਸਾਈਡ ਤੇ ਗਏ ਨੇ ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਸ ਨੂੰ ਅੰਜਾਮ ਜਿਹੜੀ ਆ ਵਾਰਦਾਤ ਨੂੰ ਦਿੱਤਾ। ਇਸੇ ਕੜੀ ਤੇ ਪੁਲਿਸ ਜਿਹੜੀ ਆ ਉਹ ਮਤਲਬ ਕਹਿ ਸਕਦੇ ਆ ਵੀ ਜਿਹੜੀ ਵੀ ਸਾਰੀ ਜਾਂਚ ਜਿਹੜੀ ਆ ਉਹ ਕਰਦੀ ਪਈ ਆ। ਲੇਕਿਨ ਹਜੇ ਤੱਕ ਵੀ ਕਹਿ ਸਕਦੇ ਐਡੀ ਵੱਡੀ ਵਾਰਦਾਤ ਹੋਣ ਦੇ ਬਾਵਜੂਦ ਪੁਲਿਸ ਦੇ ਹੱਥ ਜਿੱਥੇ ਖਾਲੀ ਨੇ ਉੱਥੇ ਪਰਿਵਾਰ ਦੇ ਵਿੱਚ ਵੀ ਇੱਕ ਗਮ ਦਾ ਮਾਹੌਲ ਹੈ ਤੇ ਆਸ-ਪਾਸ ਦਾ ਇਲਾਕਾ ਵੀ ਜਿਹੜਾ ਪੂਰੀ ਤਰ੍ਹਾਂ ਸਹਿਮਿਆ ਦਿਖਾਈ ਦੇ ਰਿਹਾ, ਕਿਉਂਕਿ ਜਦੋਂ ਇਹ ਵਾਰਦਾਤ ਵਾਪਰੀ ਹੈ, ਜਦੋਂ ਲੜਕੀ ਸੀਗੀ ਜਿਹਦੀ ਮੌਤ ਮੌਕੇ ਤੇ ਹੋਈ ਹੈ, ਉਹਦੀ ਖੂਨ ਨਾਲ ਲੱਥ-ਪੱਥ ਜਿਹੜੀ ਆ ਲਾਸ਼ ਹੈ ਉੱਥੇ ਸੜਕ ਤੇ ਪਈ ਦਿਖਾਈ ਦੇ ਰਹੀ ਸੀ ਵੀ। ਲੇਕਿਨ ਇੱਕ ਗੱਲ ਹੋਰ ਇੱਕ ਵਿਚਾਰਨ ਵਾਲੀ ਹੈ ਕਿ ਦਸ ਮਿੰਟ ਪੰਦਰਾਂ ਮਿੰਟ ਤੋਂ ਬਾਅਦ ਵੀ ਉੱਥੇ ਐਂਬੂਲੈਂਸ ਤੱਕ ਨਹੀਂ ਪਹੁੰਚੀ, ਭਾਵੇਂ ਪੁਲਿਸ ਉੱਥੇ ਪਹੁੰਚ ਚੁੱਕੀ ਸੀ ਤੇ ਲੜਕੀ ਦੀ ਲਾਸ਼ ਨੂੰ ਆਟੋ ਤੇ ਜਿਹੜਾ ਰੱਖ ਕੇ ਤੇ ਸਿਵਲ ਹਸਪੀਟਲ ਲੈ ਕੇ ਜਾਇਆ ਗਿਆ।
ਜੀ
ਵੀ ਇੱਕ ਸ਼ਰਮਨਾਕ ਜਿਹੜੀ ਗੱਲ ਹੈ ਉਹ ਪ੍ਰਸ਼ਾਸਨ ਵਾਸਤੇ ਵੀ ਹੈ ਵੀ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਆਖਿਰ ਉੱਥੇ ਐਂਬੂਲੈਂਸ ਕਿਉਂ ਨਹੀਂ ਪਹੁੰਚਦੀ, ਕਿਉਂ ਪੁਲਿਸ ਪ੍ਰਸ਼ਾਸਨ ਜਿਹੜੇ ਆ ਉਹ ਮਤਲਬ ਸਿਵਲ ਹਸਪੀਟਲ ਜਾਂ ਕੋਈ ਪ੍ਰਾਈਵੇਟ ਹਸਪੀਟਲ ਦੀ ਐਂਬੂਲੈਂਸ ਉੱਥੇ ਮੰਗਵਾਉਂਦਾ ਤਾਂ ਕਿ ਪੀੜਤਾਂ ਨੂੰ ਥੋੜ੍ਹੀ ਜਿਹੀ ਰਾਹਤ ਦੇ ਸਕੇ ਤੇ ਜਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ਾਂ ਕਰ ਸਕੇ। ਇਹ
ਇਹ ਜਵਾਬ ਦਿੱਤਾ ਗਿਆ ਹੈ ਸਰਬਜੀਤ ਕਿ ਆਖਿਰ ਐਂਬੂਲੈਂਸ ਕਿਉਂ ਲੇਟ ਹੋਈ ਹੈ, ਦੇਰੀ ਦਾ ਕਾਰਨ ਦੱਸਿਆ ਗਿਆ?
ਜਿਹੜੀ ਦੇਖੋ ਵੀ ਜਿਹੜੀ ਗੱਲ ਦੇਰੀ ਦੀ ਗੱਲ ਕੀਤੀ ਜਾਵੇ ਤੇ ਅਸੀਂ ਵੀ ਉੱਥੇ ਮੌਕੇ ਤੇ ਮੌਜੂਦ ਸੀ, ਵੀ ਸਾਨੂੰ ਲੱਗਦਾ ਹੀ ਨਹੀਂ ਵੀ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਨੇ ਕੋਈ ਫੋਨ ਵੀ ਕੀਤਾ ਹੋਵੇ ਵੀ ਐਂਬੂਲੈਂਸ ਵਾਸਤੇ ਕੀਤਾ ਹੋਵੇ।
ਜੀ
ਹੋ ਸਕਦਾ ਆਮ ਲੋਕਾਂ ਨੇ ਕੀਤਾ ਹੋਵੇ ਤੇ ਉਹਦੇ ਵਿੱਚ ਦੇਰੀ ਕਿਉਂ ਹੋਈ ਤੇ ਇਹਦਾ ਜਦੋਂ ਐਂਬੂਲੈਂਸ ਚਾਲਕ ਜਾਂ ਉਹ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਆਖਿਰ ਉਹ ਐਂਬੂਲੈਂਸ ਮੌਕੇ ਤੇ ਕਿਉਂ ਨਹੀਂ ਪਹੁੰਚੀ, ਕਿਉਂ ਮਤਲਬ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੀ ਮ੍ਰਿਤਕ ਲੜਕੀ ਸੀ ਉਹਦੀ ਲਾਸ਼ ਸੜਕ ਤੇ ਪਈ ਰਹੀ ਕਾਫੀ ਦੇਰ ਤੋਂ, ਉਹਨੂੰ ਆਟੋ ਤੇ ਜਿਹੜਾ ਉਹ ਪੁਲਿਸ ਵਾਲਿਆਂ ਵੱਲੋਂ ਰਖਾ ਕੇ ਉਹਦੇ ਪਰਿਵਾਰ ਦੇ ਨਾਲ ਉਸੇ ਵੱਲੋਂ ਹਸਪੀਟਲ ਮੋਰਚਰੀ ਵਿੱਚ ਜਿਹੜਾ ਭੇਜਿਆ ਗਿਆ। ਜੀ ਸਮਾਂ
ਸਰਬਜੀਤ, ਤੁਸੀਂ ਮੌਕਾ ਇਹ ਵਾਰਦਾਤ ਸਥਾਨ ਵੇਖਿਆ ਹੋਵੇਗਾ, ਜੇਕਰ ਵਾਰਦਾਤ ਦੇ ਸਥਾਨ ਨੂੰ ਵੇਖਿਆ ਜਾਵੇ ਤਾਂ ਤੁਹਾਨੂੰ ਲੱਗਦਾ ਕਿ ਇਹ ਸਥਾਨ ਨੂੰ ਮਿੱਥ ਕੇ ਇਹ ਪੂਰਾ ਹਮਲਾ ਕੀਤਾ ਗਿਆ ਹੈ? ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੇ ਵੱਲੋਂ ਇਸ ਰੂਟ ਨੂੰ ਵਰਤਿਆ ਜਾਣਾ ਤੇ ਇਸ ਥਾਂ ਦੇ ਉੱਤੇ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ, ਲੋਕਾਂ ਦੀ ਆਵਾਜਾਈ ਘੱਟ ਹੈ, ਤਾਂ ਇਹ ਇਸ ਪੂਰੀ ਪਲੈਨਿੰਗ ਦੇ ਨਾਲ ਇਹ ਹਮਲਾ ਕੀਤਾ ਗਿਆ।
ਕੀ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਹੈ, ਉਹ ਤਿੰਨ ਤਿੰਨ ਸਾਈਡ ਤੋਂ ਜਿਹੜੀ ਹੈ ਉਹ ਰੋਡ ਜਾਂਦੀ ਆ, ਤਿੰਨ ਸਾਈਡ ਤੋਂ ਸੜਕ ਜਿਹੜੀ ਨਿਕਲਦੀ ਆ। ਤੇ ਇਹ ਵੀ ਹੈਗੀ ਆ ਕਿ ਉੱਥੇ ਸੀਸੀਟੀਵੀ ਨਹੀਂ ਲੱਗੇ ਹੋਏ, ਬਿਲਕੁਲ ਮੋੜ ਦੇ ਉੱਪਰ, ਬਿਲਕੁਲ ਮੋੜ ਤੇ ਜਦੋਂ ਕਾਰ ਉੱਥੋਂ ਮੁੜਦੀ ਹੈ ਬਾਜ਼ਾਰ ਵੱਲ ਤੇ ਉਸ ਮੋੜ ਤੇ ਹੀ ਫਾਇਰਿੰਗ ਕੀਤੀ ਹੈ ਤੇ ਕਾਰ ਜਿਹੜੀ ਹੈ ਬੇਕਾਬੂ ਹੋ ਕੇ ਗੁਰਦੁਆਰਾ ਸਾਹਿਬ ਦੀ ਦੀਵਾਰ ਤੇ ਜਾ ਟਕਰਾਂਦੀ ਹੈ।
ਜੀ
ਵੀ ਇਹ ਸਾਫ਼ ਜੋ ਤੇ ਜ਼ਾਹਿਰ ਹੁੰਦਾ ਵੀ ਪੂਰੀ ਤਰ੍ਹਾਂ ਮਤਲਬ ਕਿ ਪਹਿਲਾਂ ਰੈਕੀ ਕੀਤੀ ਹੋਈ ਵੀ ਕਿਹੜੇ ਮਤਲਬ ਕਿ ਰਸਤੇ 'ਚੋਂ ਜਾਣਾ ਹੈ ਤੇ ਉਸ ਰਸਤਿਆਂ ਤੇ ਸੀਸੀਟੀਵੀ ਹੈਗੇ ਜਾਂ ਨਹੀਂ ਹੈਗੇ, ਜਾਂ ਕਿਸ ਤਰ੍ਹਾਂ ਦੀ ਸਿਕਿਉਰਿਟੀ ਹੈ ਜਾਂ ਨਹੀਂ ਹੈ, ਜਾਂ ਕਿੰਨੇ ਕੁ ਲੋਕ ਉੱਥੇ ਹੁੰਦੇ ਆ, ਇਸ ਚੀਜ਼ ਦੀ ਹੋ ਸਕਦਾ ਵੀ ਬਿਲਕੁਲ ਵੀ ਰੈਕੀ ਕੀਤੀ ਹੋਵੇ ਤੇ ਉਸ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ। ਕਿਉਂਕਿ ਜਿਹੜੀ ਹਾਲਾਤਾਂ ਦੇ ਵਿੱਚ ਉੱਥੇ ਕਾਰ ਦੀਆਂ ਤਸਵੀਰਾਂ ਵੀ ਆਪਾਂ ਦਿਖਾ ਰਹੇ ਹਾਂ ਵੀ ਜਿਸ ਤਰ੍ਹਾਂ ਹਾਲਾਤਾਂ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਬਿਲਕੁਲ ਨੇੜੇ ਹੋ ਕੇ ਵੀ ਇਹ ਜਿਹੜੀ ਫਾਇਰਿੰਗ ਕੀਤੀ ਗਈ ਹੈ ਕਿ ਬਿਲਕੁਲ ਕੋਲ ਹੋ ਕੇ ਫਾਇਰਿੰਗ ਕਰਨ ਦਾ ਕਾਰਨ ਇਹ ਹੈ ਵੀ ਤਿੰਨ ਲੋਕਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ, ਇੱਕ ਗੰਭੀਰ ਜ਼ਖਮੀ ਹੈ ਉਹ ਦੱਸਿਆ ਜਾ ਰਿਹਾ ਜਿਹਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਦੂਸਰੇ ਦਾ ਕਿ ਦੋ ਜ਼ਖਮੀ ਹੈ ਜਿਨ੍ਹਾਂ ਦਾ ਇਲਾਜ ਹੈ ਉਹ ਚੱਲਦਾ ਪਿਆ ਤੇ ਇੱਕ ਦੀ ਹਾਲਤ ਕਾਫੀ ਨਾਜ਼ੁਕ ਹੈ ਦੱਸੀ ਜਾ ਰਹੀ ਹੈ।
ਸਰਬਜੀਤ, ਇਹ ਜਿਹੜੇ ਮ੍ਰਿਤਕ ਨੇ ਇੱਕੋ ਪਰਿਵਾਰ ਦੇ ਨਾਲ ਸੰਬੰਧਿਤ ਨੇ?
ਜੀ ਬੀਬੀ, ਕਿ ਇਹ ਜਿਹੜੇ ਮ੍ਰਿਤਕ ਨੇ ਇੱਕੋ ਪਰਿਵਾਰ ਦੇ ਨਾਲ ਸੰਬੰਧਿਤ ਹੈ, ਚਾਚੇ ਤਾਇਆਂ ਦੇ ਮਤਲਬ ਕਿ ਜਿਹੜੇ ਹੈ ਵੀ ਆਪਸੀ ਰਿਸ਼ਤੇਦਾਰੀਆਂ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਸੀਗਾ ਇਹ ਪਰਿਵਾਰ ਜਿਹੜਾ ਤੇ ਬਾਜ਼ਾਰ ਵੱਲ ਚੱਲਿਆ ਸੀ। ਕਹਿ ਸਕਦੇ ਜਿਹੜਾ ਆਮ ਲੋਕਾਂ ਦੀ ਸੁਣੀਏ ਤਾਂ ਉਹ ਕਹਿੰਦੇ ਵੀ ਸ਼ੋਪਿੰਗ ਕਰਨ ਵਾਸਤੇ ਉਹ ਜਿਹੜਾ ਨਿਕਲੇ ਸੀਗੇ ਤੇ ਮਤਲਬ ਵਿਆਹ ਭਰਿਆ ਸੀਗਾ ਤੇ ਵਿਆਹ ਦੀ ਜਿਹੜੀ ਸ਼ੋਪਿੰਗ ਕਰਨ ਵਾਸਤੇ ਉਹ ਜਾ ਰਹੇ ਸੀਗੇ ਤੇ ਰਿਸ਼ਤੇਦਾਰ ਹੀ ਜਿਹੜੇ ਉਹਦੇ ਵਿੱਚ ਬੈਠੇ ਸੀ, ਜਿਹਦਾ ਸ਼ਿਕਾਰ ਇੱਕ ਕੁੜੀ ਵੀ ਹੋ ਗਈ ਉਹ ਜਿਹੜਾ ਵਿਆਹ ਦਸ ਦਿਨ ਬਾਅਦ ਰੱਖਿਆ ਹੋਇਆ ਸੀ।
ਜੀ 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 ਸਰਬਜੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਮ੍ਰਿਤਕਾਂ ਦੀਆਂ ਤਸਵੀਰਾਂ ਜਿਨ੍ਹਾਂ ਦੇ ਵਿੱਚ ਇੱਕ ਕੁੜੀ ਵੀ ਸ਼ਾਮਲ ਹੈ ਮਰਨ ਵਾਲਿਆਂ ਦੇ ਵਿੱਚ। ਫਿਲਹਾਲ ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਸਰਬਜੀਤ ਜਾਣਕਾਰੀ ਦੇ ਰਹੇ ਸਨ ਕਿ ਪੰਜ ਲੋਕ ਕਾਰ ਦੇ ਵਿੱਚ ਸਵਾਰ ਸਨ, ਦੋ ਜ਼ਖਮੀ ਨੇ। ਫਿਲਹਾਲ ਪੁਲਿਸ ਬਦਮਾਸ਼ਾਂ ਦਾ ਪਤਾ ਲਗਾਉਣ ਦੇ ਵਿੱਚ ਜੁਟੀ ਹੋਈ ਹੈ। ਪਰ ਵੱਡਾ ਸਵਾਲ ਜਿਸ ਤਰੀਕੇ ਦੇ ਨਾਲ ਸਰਬਜੀਤ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਪਹੁੰਚੀ ਪਰ ਐਂਬੂਲੈਂਸ ਦੀ ਉਡੀਕ ਕਰਨੀ ਪਈ ਹੈ ਕਾਫੀ ਚਿਰ, ਤਾਂ ਇੱਕ ਵੱਡਾ ਸਵਾਲ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਖੜਾ ਹੋ ਜਾਂਦਾ ਹੈ।
ਭੈਣ ਜੀ, ਹੋਇਆ ਕੀ?
ਮੇਰੀ ਭਤੀਜੀ ਹੈ, ਮੇਰੇ ਭਤੀਜੇ ਨੇ ਆ ਵੀ ਭੈਣ ਹੈ, ਵੱਡੇ ਮੁੰਡੇ ਦੀ ਆ ਵੀ ਚਾਚੇ ਤਾਏ ਦੀਆਂ ਨੇ।
ਤੇ ਹੋਇਆ ਕੀ ਹੈ?
ਪਤਾ ਹੀ ਨਹੀਂ ਵੀਰੇ ਕੌਣ ਮਾਰ ਕੇ ਗਿਆ। ਚਲਾ ਗੱਡੀ ਚੱਲੇ ਸੀ ਕਿਤੇ ਤਾਂ।
ਕਿਤੇ ਜਾ ਰਹੇ ਸੀਗੇ?
ਇਹ ਕਿਤੇ ਜਾ ਰਹੇ ਸੀ, ਪਤਾ ਨਹੀਂ ਕਿੱਥੇ ਚੱਲੇ ਸੀਗੇ ਤੇ ਮਗਰੋਂ ਹੀ ਆਏ ਨੇ, ਮਗਰੋਂ ਹੀ ਉਹਨਾਂ ਨੇ ਮਾਰਿਆ ਏ।
ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀ, ਤਿੰਨੇ ਭੈਣ ਭਰਾ ਬੈਠੇ ਸੀਗੇ।
ਤੇ ਜਿਨ੍ਹਾਂ ਦੀ ਮੌਤ ਹੋਈ ਹੈ ਨੇ?
ਆਹ ਇੱਕ ਤਾਂ ਹੋ ਗਈ, ਦੋ ਮੁੰਡਿਆਂ ਨੂੰ ਲੈ ਗਏ ਨੇ, ਪਤਾ ਨਹੀਂ ਉਹਨਾਂ ਦਾ ਜੇ।
ਚੱਲੇ ਸੀ ਤੇ ਅੱਗੋਂ ਕਿਸੇ ਨੇ ਆ ਕੇ ਗੋਲੀਆਂ ਚਲਾ ਦਿੱਤੀਆਂ ਨੇ।
ਉਹ ਬੰਦੇ ਕੌਣ ਸੀਗੇ ਜਿਨ੍ਹਾਂ ਗੋਲੀਆਂ ਚਲਾਈ?
ਪਤਾ ਨਹੀਂ, ਅਣਪਛਾਤੇ ਬੰਦੇ, ਪਤਾ ਨਹੀਂ।
ਡੈਥ ਹੋ ਗਈ ਹੈ?
ਹਾਂਜੀ।
ਕਿਹਦੀ ਡੈਥ ਕਿਹਦੀ ਹੋਈ ਹੈ?
ਡੈਥ ਹਜੇ ਕੋਈ ਪਤਾ ਨਹੀਂ, ਹਾਂਜੀ, ਪਤਾ ਨਹੀਂ।
ਪਤਾ ਨਹੀਂ ਲੱਗਿਆ ਹਾਲੇ? ਕਿੰਨਿਆਂ ਨੂੰ ਗੋਲੀਆਂ ਲੱਗੀਆਂ?
ਮੁੰਡੇ ਕਹਿੰਦੇ ਮਰ ਗਏ ਆ ਜੀ।
ਦੋ ਮੁੰਡੇ?
ਹਾਂਜੀ, ਦੋ ਮਰ ਗਏ, ਤਿੰਨ ਮਰ ਕੁੜੀ ਵੀ ਕੁੜੀ ਵੀ ਮਰ ਗਈ, ਇੱਕ ਉੱਥੇ ਲਾਸ਼ ਉੱਥੇ ਪਈ ਹੈ।
ਦੋ ਮੁੰਡੇ, ਕੁੜੀ ਮਰ ਗਏ।
ਹਾਂਜੀ।
ਕਿਹੜੀ ਥਾਂ ਤੇ ਹੋਈ ਹੈ?
ਕਾਲਗੜ੍ਹ।
ਪਹਿਲੀ ਵਾਰ ਕਿਹਾ ਏ, ਪਹਿਲੀ ਵਾਰ ਕਿਹਾ ਮੇਰਾ ਪੁੱਤਰ।
ਇਹ ਬੰਦੇ ਕੌਣ ਸੀਗੇ ਜਿਨ੍ਹਾਂ ਮਾਰਿਆ?
ਸ਼ੀਸ਼ ਚੋਪੜੇ ਦਾ ਬੰਦੇ ਸੀ, ਸ਼ੀਸ਼ ਚੋਪੜਾ, ਹੈਪੀ ਮੱਲ ਤੇ ਸਾਰੇ ਨੇ ਸਾਰੇ।
ਕੀ ਗੱਲ ਗੱਲ ਕੀ ਹੋਈ?
ਤੇ ਤਿੰਨ ਜਣੇ ਦੀ ਮੌਤ ਹੋ ਗਈ ਮੌਕੇ ਤੇ, ਤੇ ਹਾਲੇ ਸੀਰੀਅਸ ਅੰਦਰ ਬੈਠੇ, ਪਤਾ ਨਹੀਂ।
ਗੋਲੀ ਕਿਹੜੀ ਥਾਂ ਤੇ ਚੱਲੀ?
ਇਹ ਆਪਣੀ ਗੁਰਦੁਆਰਾ ਸਾਰਾ ਗੜੀ ਗਏ।
ਕੀ ਕਾਰਨ ਕੀ ਸੀਗਾ?
ਕਾਰਨ ਕੀ ਪਤਾ ਨਹੀਂ ਹੈ, ਕੋਈ ਪਤਾ ਨਹੀਂ ਹੈ। ਤਿੰਨ ਦੀ ਡੈਥ, ਕੁੜੀ ਦੀ ਡੈਥ ਹੋ ਗਈ ਮੌਕੇ ਤੇ, ਦੋ ਜਣੇ ਦੀ ਡੈਥ ਮੌਕੇ, ਤਿੰਨ ਜਣੇ ਦੀ ਮੌਕੇ ਤੇ ਹੋ ਗਈ।
ਤੁਹਾਡੇ ਕੀ ਲੱਗਦੇ ਸੀ ਭਾਜੀ?
ਬਸ ਮੇਰੇ ਫਰੈਂਡ ਹੀ ਸੀ ਭਾਈ, ਮੈਂ ਮੌਕੇ ਤੇ ਸੀ।
ਪਤਾ ਲੱਗਿਆ ਕੋਈ ਚਲਾਨ ਵਾਲੇ ਹੈਗੇ ਕੌਣ ਸੀਗੇ?
ਪਤਾ ਨਹੀਂ ਭਾਈ, ਇਹਨਾਂ ਪਤਾ, ਨੌ ਜਣੇ ਗਏ ਸੀ, ਵਹੀਕਲਾਂ ਤੇ ਸੀ।
ਟੋਟਲ ਕਿੰਨੀਆਂ ਗੋਲੀਆਂ ਫਾਇਰ?
ਬਹੁਤ ਬਹੁਤ ਜ਼ਿਆਦਾ ਭਾਈ, ਬਹੁਤ ਜ਼ਿਆਦਾ ਗੋਲੀਆਂ ਸੀ। ਉਹ ਨੌ ਜਣੇ ਸੀ ਵਹੀਕਲਾਂ ਤੇ।
ਕਾਹਤੇ ਸੀ?
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਆ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹੜੇ ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ। ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਲੋਕਾਂ ਨੂੰ ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ। ਜਿਹੜਾ ਹੈਗਾ ਵਿਕਟਿਮ, ਉਸ ਤੋਂ ਪਹਿਲੇ ਵੀ ਤਿੰਨ ਸੌ ਦੋ ਦੇ ਵੀ ਪਰਚੇ ਹੈ। ਤਿੰਨ ਸੌ ਦੋ।
ਗੋਲੀ ਚੱਲੀ ਕਿੱਥੇ ਸਰ? ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ ਫਿਰੋਜ਼ਪੁਰ।